ਮਰਹਬਾ। ਸੋ ਸ਼ਹਿਰ LUDHIANA ਔਰ ਜਲੰਧਰ ਬਾਈਪਾਸ ਦਾਣਾ ਮੰਡੀ, Live ਤਸਵੀਰਾਂ ਇਸ ਵੇਲੇ ਦੀਆਂ ਦੇਖ ਰਹੇ ਹੋ ਤੁਸੀਂ। ਗਮਸਾ ਐਕਸਪੋ, ਨਾਈਨਥ ਗਮਸਾ ਐਕਸਪੋ ਤੋਂ Live ਤਸਵੀਰਾਂ ਇਸ ਟਾਈਮ ਔਰ ਪਹੁੰਚੇ ਹਾਂ ramana ਮਸ਼ੀਨਸ ਦੇ ਸਟਾਲ ਤੇ। ਸੋ ਕੰਪਨੀ ਵੱਲੋਂ ਬੜਾ ਵਧੀਆ ਇੱਕ ਆਪਣੀ ਜਰਨੀ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੋ ਹਜ਼ਾਰ ਸੱਤ ਤੋਂ ਸ਼ੁਰੂ ਹੋਈ ਜਿਹੜੀ ਇਹ ਕੰਪਨੀ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਐਂਟਰ ਕਰ ਚੁੱਕੀ ਹੈ ਔਰ Live ਤਸਵੀਰਾਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਕੰਪਨੀ ਵੱਲੋਂ ਜਿਹੜਾ ਸਟਾਲ ਲਗਾਇਆ ਗਿਆ ਪੂਰੀ ਐਗਜ਼ੀਬਿਸ਼ਨ ਦੇ ਵਿੱਚ, ਜਿਹੜੇ ਵੱਡੇ ਵੱਡੇ ਸਟਾਲ ਹੈ ਉਹਨਾਂ ਵਿੱਚੋਂ ਇੱਕ ਇਹ ਵੀ ਇੱਕ ਸਟਾਲ ਹੈ। ਸੋ ramana ਇੰਟਰਨੈਸ਼ਨਲ, ramana ਅੱਜ ਆਪਣੇ ਆਪ 'ਚ ਇੱਕ ਬ੍ਰਾਂਡ ਬਣ ਚੁੱਕਾ ਹੈ, ਜਿਹੜਾ ਟੈਕਸਟਾਈਲ ਮਸ਼ੀਨਰੀ ਔਰ ਐਕਸੈਸਰੀਜ਼ ਦੇ ਵਿੱਚ ਕੁਝ ਵੀ ਚਾਹੀਦਾ ਹੈ ਤੇ ਉਹ ਇੱਥੇ ਮਿਲਦਾ ਹੈ। ਸੋ ਗੱਲਬਾਤ ਕਰਾਂਗੇ ਰੋਬੀ ਵਿਸ਼ੇਸ਼ ਜੀ ਨਾਲ। ਸਰ ਨਮਸਕਾਰ।
ਜੀ ਨਮਸਕਾਰ ਜੀ।
ਸਰ ਪਹਿਲੀ ਗੱਲ ਤਾਂ ਸਰ BUSSINESMAN ਘੱਟ, ਮਾਂ ਦੇ ਭਗਤ ਜ਼ਿਆਦਾ ਲੱਗ ਰਹੇ ਹੋ
ਹੈਗੇ ਹੀ ਆ ਜੀ, ਲੱਗ ਨਹੀਂ ਰਹੇ, ਹੈਗੇ ਆ ਜੀ।
ਜੀ। ਸਰ ਕੀ ਇਸ ਵੇਲੇ ਪੇਸ਼ ਕੀਤਾ ਹੈ ਇਸ ਵਾਰੀ ਮਸ਼ੀਨਰੀ
ਮਸ਼ੀਨਰੀ ਦੇ ਵਿੱਚ ਤੁਹਾਨੂੰ ਕੱਲ ਵੀ ਕੁਝ ਅੱਛੀਆਂ ਚੀਜ਼ਾਂ ਦਿਖਾਊਂਗਾ।
ਜੀ?
ਇਹ ਫਿਲਹਾਲ ਆਪਾਂ ਖੜੇ ਆ ਜਿਹੜੀ ਇਹ ਬਹੁਤ ਕੁਝ ਨਵਾਂ ਆਇਆ ਜੀ।
ਮਤਲਬ ਤੁਸੀਂ ਬਹੁਤ ਮਾਂ ਦੇ ਭਗਤ ਹੋ ਤੇ ਸਰਸਵਤੀ ਜ਼ਬਾਨ ਤੇ ਬੈਠੀ ਹੋਈ ਹੈ ਤੇ ਪਹਿਲਾਂ ਹੀ ਕੱਲ ਦੀ ਵੀ ਬੁਕਿੰਗ ਕਰ ਲਈ ਕਹਿੰਦੇ।
ਜੀ ਜੀ ਇਹ ਆਟੋ ਸਟੈਪਰ ਜਕਾਰਡ ਮਸ਼ੀਨ ਹੈ ਜੀ, ਔਰ ਆਮ ਤੌਰ ਤੇ ਜਿਹੜੀ ਆਟੋ ਸਟੈਪਰ ਜਕਾਰਡ ਦੀ ਜਿਹੜੀ ਨਾਰਮਲ ਸਪੀਡ ਹੈ, ਉਹਦੇ ਤੋਂ ਕਾਫੀ ਇਹਦੀ ਸਪੀਡ ਔਰ ਕੁਆਲਿਟੀ ਅੱਛੀ ਹੈ।
ਜੀ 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 ਜੀ
ਹੈਵੀ ਬਿਲਟ ਮਸ਼ੀਨ ਹੈ।
ਜੀ
ਆਟੋ ਸਟੈਪਰ ਜਕਾਰਡ ਅਸੀਂ ਵੇਚ ਰਹੇ ਹਾਂ, ਆਲਰੇਡੀ ਬੁੱਕਡ ਹੈ ਇਹ।
ਜੀ ਜੀ ਓਕੇ।
ਆਰ ਐਸ ਫੈਬਰੀਕੇਟਰਸ ਫਰਮ ਹੈ ਜੀ, ਉਹਨਾਂ ਦੇ ਨਾਮ ਤੇ।
ਅੱਛਾ, ਤੇ ਇਹ ਕਿੱਥੇ ਦੀ ਟੈਕਨੋਲੋਜੀ ਹੈ, ਕੀ ਇਹਦੇ ਵਿੱਚ ਖਾਸੀਅਤ ਹੋਰ ਹੈਗੀ ਹੈ?
ਤੇ ਟੈਕਨੋਲੋਜੀ ਤਾਂ ਚਾਈਨਾ ਦੀ ਹੀ ਹੈ ਜੀ।
ਜੀ।
ਥੋੜਾ ਜਿਹੇ ਜਿਹੜੇ ਫਿੰਗਰਸ ਨੇ ਇਹਦੇ ਕਾਫੀ ਐਡਵਾਂਸ ਨੇ, ਐਕਚੁਏਟਰਸ ਬਹੁਤ ਐਡਵਾਂਸ ਨੇ, ਤੇ ਜਿਹਦੇ ਨਾਲ ਇਹਦੀ ਆਮ ਤੌਰ ਤੇ ਜੋ ਸਪੀਡ ਹੈ ਪੰਦਰਾਂ ਆਰ ਪੀ ਐਮ ਚੱਲਦੀ ਹੈ, ਇਹਦੀ ਸਪੀਡ ਕਾਫੀ ਅੱਛੀ ਚੱਲ ਜਾਂਦੀ ਹੈ ਜੀ, ਪ੍ਰੋਡਕਸ਼ਨ ਜ਼ਿਆਦਾ ਥੋੜ੍ਹੀ
ਅੱਛਾ ਜੀ ਜੀ ਓਕੇ। ਅੱਛਾ ਸਰ, ਜਿਵੇਂ ਇਹਦੇ ਵਿੱਚ ਅਸੀਂ ਗਾਰਮੈਂਟ ਦੇਖ ਰਹੇ ਹਾਂ, ਬਣ ਰਿਹਾ ਫੈਬਰਿਕ, ਤੇ ਇਹ ਡਿਜ਼ਾਈਨਡ ਬਣ ਰਿਹਾ ਆਲਰੇਡੀ, ਤੇ ਇਹ ਤਾਂ ਸਾਨੂੰ ਦਿਖ ਗਿਆ ਕਿ ਡਿਜ਼ਾਈਨਡ ਕੱਪੜਾ ਬਣ ਸਕਦਾ।
ਜੀ।
ਹੋਰ ਇਹਦੇ ਵਿੱਚ?
ਇਹਦੇ 'ਚ ਸਟ੍ਰਾਈਪ ਔਰ ਡਿਜ਼ਾਈਨ ਦੋਨੋਂ ਚੀਜ਼ਾਂ ਬਣ ਜਾਣਗੀਆਂ ਜੀ।
ਓਕੇ
ਤੁਸੀਂ ਸਟ੍ਰਾਈਪ ਵੀ ਬਣਾ ਸਕਦੇ ਹੋ ਔਰ ਸਟ੍ਰਾਈਪ ਤੋਂ ਬਾਅਦ ਕੋਈ ਵੀ ਡਿਜ਼ਾਈਨ ਸ਼ੁਰੂ ਕਰ ਸਕਦੇ ਹੋ, ਫੇਰ ਸਟ੍ਰਾਈਪ ਬਣਾ ਸਕਦੇ ਹੋ।
ਜੀ ਜੀ।
ਜੋ ਮਤਲਬ ਮਲਟੀ ਵਰਸਟਾਈਲ ਮਸ਼ੀਨ ਹੈ, ਜੋ ਮਰਜ਼ੀ ਤੁਸੀਂ ਸੁੱਟ ਕਰ ਸਕਦੇ ਹੋ।
ਪਰ ਜਿਵੇਂ ਇਹ ਡਿਜ਼ਾਈਨ ਬਣਾਉਣ ਲਈ ਇੱਥੇ ਕੋਈ ਕੰਪਿਊਟਰ ਨਹੀਂ ਨਜ਼ਰ ਆ ਰਿਹਾ ਕਿ ਇੱਥੋਂ ਆਪਾਂ ਫੀਡ ਕੀਤਾ ਤੇ ਉਹ ਵਾਲਾ ਬਣੇ।
ਮਸ਼ੀਨ ਦੇ ਵਿੱਚ ਹੀ ਹੈ ਜੀ, ਮਸ਼ੀਨ ਦੇ ਵਿੱਚ ਹੀ ਹੈ ਸਾਰਾ ਕੰਪਿਊਟਰ ਵਗੈਰਾ ਜੀ।
ਮਤਲਬ ਡਿਜ਼ਾਈਨ ਵੀ ਅਸੀਂ ਉੱਥੋਂ ਹੀ ਬਣਾ ਸਕਦੇ ਹਾਂ ਜਾਂ ਉਹ ਅਲੱਗ ਕੰਪਿਊਟਰ ਤੇ ਬਣਾ ਕੇ ਫਿਰ ਇਸ 'ਚ ਫੀਡ?
ਅਲੱਗ ਕੰਪਿਊਟਰ ਤੇ ਬਣਾ ਕੇ ਇਹਦੇ ਵਿੱਚ ਫੀਡ ਕਰਨਾ ਪੈਂਦਾ ਜੀ।
ਅੱਛਾ, ਪੈਨ ਡਰਾਈਵ ਵਾਲਾ ਸਿਸਟਮ।
ਜੀ ਜੀ ਜੀ
ਸੋ ਪੈਨ ਡਰਾਈਵਾਂ ਤਾਂ ਆਊਟਡੇਟਡ ਹੋਈ ਜਾ ਰਹੀਆਂ, ਆਪਾਂ ਪੈਨ ਡਰਾਈਵ ਵਾਲਾ ਹੀ ਰੱਖਿਆ। ਸਿੱਧਾ ਨਹੀਂ ਇਹਦੇ ਤੇ ਕੰਪਿਊਟਰ ਲੱਗਦਾ ਕਿ ਬੰਦਾ ਕਹੇ ਇੱਥੇ ਹੀ ਬਣਾਇਆ ਤੇ?
ਆਪਸ਼ਨਸ ਆਪਸ਼ਨਸ ਹੈਗੀਆਂ ਜੀ, ਪਰ ਕੰਫਰਟੇਬਲ ਤਰੀਕਾ ਇਹ ਜ਼ਿਆਦਾ ਹੈਗਾ ਫੈਕਟਰੀਆਂ ਵਾਸਤੇ ਜੀ।
ਜੀ ਇਹ ਓਕੇ। ਸੋ ਗੱਲਬਾਤ ਕਰੀਏ ਸਰ, ਇਹ ਜਿਵੇਂ ਤੁਸੀਂ ਕਿਹਾ ਚਾਈਨੀਜ਼ ਮਸ਼ੀਨ ਹੈਗੀ ਹੈ। ਦੂਸਰੀ ਗੱਲ ਸਰ, ਅਸੀਂ ਐਗਜ਼ੀਬਿਸ਼ਨ ਵੀ ਦੇਖ ਰਹੇ ਹਾਂ ਕਿ ਸਟਾਲ ਟੱਚਵੁੱਡ ਜਿੱਦਾਂ ਹਰ ਸਾਲ ਲੱਗਦਾ ਉਦਾਂ ਹੀ ਸਜੇ ਹੋਏ ਹੈ।
ਤੁਹਾਡੇ ਵਰਗੇ ਭਰਾਵਾਂ ਨੇ ਦੱਸਿਆ ਕਿ ਜੇ ਪਿਛਲੇ ਕੁਝ ਸਾਲਾਂ ਚੋਂ, ਇੱਕ ਅੱਧੇ ਸਾਲ 'ਚ ਹੀ ਖਾਸ ਕਰਕੇ ਫੈਬਰਿਕ ਇੰਨਾ ਸਸਤਾ ਇੰਪੋਰਟ ਹੋ ਗਿਆ, ਯਾਰਨ ਇੰਨਾ ਸਸਤਾ ਇੰਪੋਰਟ ਹੋ ਗਿਆ ਕਿ ਮਸ਼ੀਨਰੀ ਲੋਕਾਂ ਨੇ ਭੁੱਲ ਗਏ। ਲੋਕੀ ਤੁਹਾਡੇ ਵਰਗੇ ਭਰਾਵਾਂ ਨੂੰ ਹੀ ਕਹਿਣ ਲੱਗ ਪਏ ਕਿ ਭਾਈ ਸਿੱਧਾ ਫੈਬਰਿਕ ਹੀ ਮੰਗਾ ਦਿਓ, ਵਿਸ਼ੇਸ਼ ਸਾਹਿਬ, ਕਿਉਂ ਮਸ਼ੀਨਾਂ ਦੇ ਚੱਕਰ 'ਚ ਪੈ ਰਹੇ ਹੋ? ਫਿਰ ਵੀ ਐਡਾ ਵੱਡਾ ਸ਼ੋਅ ਕਿਸ ਆਧਾਰ ਤੇ, ਕਿਹੜਾ ਫਿਊਚਰ ਅੱਗੇ ਨਜ਼ਰ ਆ ਰਿਹਾ?
ਫਿਊਚਰ ਹੈ ਜੀ, ਫੈਬਰਿਕ ਐਦਾਂ ਦਾ ਕੁਝ ਨਹੀਂ ਹੈਗਾ। ਇੱਕ ਨਾ ਆਪਣੀ ਇੰਡਸਟਰੀ ਜਿਹੜੀ ਹੈਗੀ ਉਹ ਡਿਵੈਲਪਮੈਂਟ ਤੋਂ ਨਾ ਗੁਰਹੇਜ਼ ਕਰਦੀ ਹੈ ਅਸਲ ਦੇ ਵਿੱਚ।
ਓਕੇ
ਔਰ ਜੇ ਤੁਸੀਂ ਫੈਬਰਿਕ ਬਾਰੇ ਸੁਣੋ ਤੇ ਸੱਠ ਰੁਪਏ ਤਾਂ ਇਨੀਸ਼ੀਅਲ ਡਿਊਟੀ ਹੈ ਗਵਰਨਮੈਂਟ ਦੀ।
ਜੀ, ਤਾਂ ਹੁਣ ਤਾਂ ਇੱਕ ਸੌ ਪੰਦਰਾਂ ਰੁਪਏ ਮਿਨੀਮਮ ਕਰਤੀ ਜੀ।
ਹਾਂਜੀ, ਔਰ ਪੱਚੀ ਰੁਪਏ ਭਾੜਾ ਹੈ।
ਜੀ
ਔਰ ਲੈ ਦੇ ਕੇ ਜੇ ਤੁਸੀਂ ਸੌ ਸਵਾ ਸੌ ਰੁਪਏ ਮਹਿੰਗੀ ਚੀਜ਼ ਖਰੀਦ ਰਹੇ ਹੋ, ਕੋਈ ਵੀ ਚੀਜ਼ ਇਦਾਂ ਦੀ ਹੈ ਨਹੀਂ ਕਿ ਜਿਹੜੀ ਇੰਡੀਆ 'ਚ ਨਾ ਬਣ ਸਕੇ।
ਜੀ
ਕੁਝ ਵੀ ਇਦਾਂ ਦਾ ਹੈ ਨਹੀਂਗਾ ਜਿਹੜਾ ਇੰਡੀਆ 'ਚ ਨਾ ਬਣ ਸਕੇ।
ਜੀ ਜੀ ਜੀ
ਕੋਈ ਵੀ ਤੁਸੀਂ ਫੈਬਰਿਕ ਕਹੋਗੇ, ਤੁਸੀਂ ਮੇਰੇ ਕੋਲ ਲਿਆਓ, ਉਹਨੂੰ ਮੈਂ ਪੂਰਾ ਪਲਾਂਟ ਲਗਵਾ ਕੇ ਦਊਂਗਾ ਔਰ ਹੰਡਰਡ ਪਰਸੈਂਟ ਗਾਰੰਟੀ ਹੋਏਗੀ, ਬੈਟਰ ਕੁਆਲਿਟੀ ਹੋਏਗੀ।
ਜੀ
ਸੋ ਸੌ ਸਵਾ ਸੌ ਰੁਪਏ ਕਿਲੋ ਦਾ ਪ੍ਰੋਫਿਟ ਹੀ ਬਹੁਤ ਹੁੰਦਾ। ਜੇ ਕਿਸੇ ਦੀ ਦਸ ਟਨ ਦੀ ਪ੍ਰੋਡਕਸ਼ਨ ਹੈ ਜਾਂ ਪੰਜ ਟਨ ਦੀ ਪ੍ਰੋਡਕਸ਼ਨ ਹੈ ਤੇ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਤੁਸੀਂ ਜੋੜ ਲਓ ਤਾਂ ਸਿਰਫ ਇਹ ਭਾੜਾ ਹੋਰ ਕਹਿ ਰਹੇ ਪ੍ਰੋਫਿਟ ਅਲੱਗ ਤੋਂ।
ਬਿਲਕੁਲ ਠੀਕ ਹੈ ਜੀ। ਜੀ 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 ਤੇ ਪਰ ਰੋਬੀ ਜੀ, ਇਸ ਗੱਲ ਤੋਂ ਵੀ ਤਾਂ ਗੁਰੇਜ਼ ਨਹੀਂ ਕੀਤਾ ਜਾ ਸਕਦਾ ਕਿ ਪਿਛਲੇ ਇੱਕ ਡੇਢ ਸਾਲ ਤੋਂ ਮਸ਼ੀਨਰੀ ਇੰਡਸਟਰੀ ਆ ਜਿਹੜੀ ਇੰਪੋਰਟ ਕਰ ਰਹੇ ਸੀਗੇ, ਇਹਦਾ ਕੋਈ ਬਹੁਤ ਜ਼ਿਆਦਾ ਵਧੀਆ ਨਹੀਂ ਨਿਕਲਿਆ, ਮਤਲਬ ਕਿਤੇ ਨਾ ਕਿਤੇ ਅਸੀਂ ਡੋਲਡਰਮਸ ਹੀ ਹੈਗੇ।
ਜੇ ਪਿਛਲੇ ਦੋ ਤਿੰਨ ਸਾਲ ਤੋਂ ਥੋੜਾ ਜਿਹਾ ਰਿਹਾ ਜੀ ਪ੍ਰੋਬਲਮ ਦੇ ਵਿੱਚ, ਪਰ ਆਹ ਸਾਲ ਬਹੁਤ ਅੱਛਾ ਗਿਆ, ਬਹੁਤ ਬਹੁਤ ਅੱਛਾ।
ਜੀ। ਅੱਛਾ, ਉਹਦਾ ਬੇਸ ਬੇਸ ਕਿਸ ਚੀਜ਼ ਨੂੰ ਮੰਨ ਰਹੇ ਹੋ?
ਬਹੁਤ ਬੇਸ ਇਸ ਚੀਜ਼ ਨੂੰ ਮੰਨ ਰਹੇ ਹਾਂ ਜੀ ਕਿ ਬੰਗਲਾਦੇਸ਼ ਥੋੜਾ ਜਿਹਾ ਡਿਸਟਰਬ ਹੋਇਆ, ਜਿਹੜਾ ਕਾਫੀ ਡਿਸਟਰਬ ਹੋ ਗਿਆ, ਉਹ ਉਹਦਾ ਇੰਡੀਆ ਨੂੰ ਬੈਨੀਫਿਟ ਕਾਫੀ ਅੱਛਾ ਮਿਲਿਆ।
ਜੀ ਜੀ ਹੂੰ
ਉਹਦੇ ਨਾਲ ਜਿਹੜੇ ਆਰਡਰਸ ਨੇ ਉਹ ਇੰਡੀਆ 'ਚ ਟ੍ਰਾਂਸਫਰ ਹੋਏ ਆ।
ਜੀ ਜੀ
ਇਹ ਭਾਜੀ ਨੇ ਸਾਡੇ ਵੱਡੇ ਪ੍ਰਧਾਨ ਜੀ, ਮੇਰੇ ਤਾਂ ਭਾਜੀ ਨੇ ਜੀ, ਤੇ
ਜੀ ਪ੍ਰਧਾਨ ਜੀ। ਜੀ ਜੀ। ਅੱਛਾ, ਭਾਜੀ ਹੋਰ ਹੁੰਦੇ, ਪ੍ਰਧਾਨ ਜੀ ਹੋਰ ਹੁੰਦੇ।
ਹਾਂਜੀ ਪ੍ਰਧਾਨ ਭਾਜੀ,
ਓਕੇ, ਫਿਰ ਠੀਕ ਹੈ ਜੀ।
ਉਹ ਜਿਹੜੇ ਆਰਡਰਸ ਨੇ ਉਹ ਕਾਫੀ ਇੱਥੇ ਟ੍ਰਾਂਸਫਰ ਹੋਏ ਆ। ਹਰ ਬੰਦਾ ਇੰਡਸਟਰੀ ਲਗਾਉਣ ਦੇ ਵਿੱਚ ਇੰਟਰਸਟਿਡ ਹੈ। ਬੰਗਲਾਦੇਸ਼ ਦੇ ਬੈਂਕਸ ਦੇ ਉੱਤੇ ਉਹਨਾਂ ਦੇ ਵੀ ਟਰਸਟ ਘੱਟ ਸੀਗਾ, ਵਰਲਡ ਵਾਈਡ ਲੋਕਾਂ ਦਾ ਟਰਸਟ ਘੱਟ ਸੀ। ਇੰਡੀਆ ਦੇ ਵਿੱਚ ਸਿਰਫ ਉੱਥੇ ਇਹ ਸੀ ਕਿ ਉੱਥੇ ਲੇਬਰ ਸਸਤੀ ਸੀ।
ਸੋ ਤੁਸੀਂ ਇਹ ਕਹਿ ਰਹੇ ਹੋ, ਸਿੱਧਾ ਸਿੱਧਾ ਇੰਡੀਕੇਸ਼ਨ ਹੈ ਕਿ ਇਸ ਟਾਈਮ ਮਸ਼ੀਨਰੀ ਸੈਗਮੈਂਟ ਦਾ ਜਿਹੜਾ ਇੱਕ ਵਾਰ ਫੇਰ ਅਪਲਿਫਟਿੰਗ ਹੋ ਗਈ ਆ ਔਰ ਇਸ ਵਾਰੀ ਖੁੱਲ ਕੇ ਚੱਲੇਗਾ ਬਾਜ਼ਾਰ।
ਖੁੱਲ ਕੇ ਚੱਲੇਗਾ ਜੀ।
ਜੀ
ਦੇਖੋ, ਬੰਗਲਾਦੇਸ਼, ਪਾਕਿਸਤਾਨ, ਸ਼੍ਰੀਲੰਕਾ, ਇਹ ਸਾਰੇ ਜਿਹੜੇ ਕੰਟਰੀਜ਼ ਨੇ ਥੋੜ੍ਹੇ ਜਿਹੇ ਡਿਸਟਰਬੈਂਸ ਨੇ। ਇੰਡੀਆ ਦੇ ਉੱਤੇ ਫੇਥ, ਇੰਡੀਆ ਦੇ ਬੈਂਕਸ ਜਿਹੜੇ ਹੈਗੇ ਸਟਰੋਂਗ ਨੇ, ਰੈਪੂਟੇਸ਼ਨ ਬਹੁਤ ਜ਼ਿਆਦਾ ਹੈਗੀ ਹੈ ਔਰ ਇੰਡੀਅਨਸ ਦੀ ਵੀ ਰੈਪੂਟੇਸ਼ਨ ਜ਼ਿਆਦਾ ਹੈ, ਤੇ ਆਰਡਰਸ ਇੰਡੀਆ ਵੱਲ ਕਾਫੀ ਡਾਇਵਰਟ ਹੋਏ ਹੈ।
ਜੀ ਜੀ।
ਹਾਂਜੀ,
ਸੋ ramana ਇਸ ਵਾਰੀ ਮਸ਼ੀਨਰੀ ਸੈਗਮੈਂਟ ਤੇ ਪੂਰਾ ਫੋਕਸ ਕਰ ਰਿਹਾ।
ਬਿਲਕੁਲ ਫੋਕਸ ਕਰ ਰਹੇ
ਸੋ ਜਿਵੇਂ ਇੱਕ ਆਹ ਮਸ਼ੀਨ ਹੈਗੀ ਆ, ਹੋਰ ਵੀ ਚੀਜ਼ਾਂ ਡਿਸਪਲੇ ਕੀਤੀਆਂ ਗਈਆਂ ਜੀ।
ਜੀ, ਕੀਤੀਆਂ ਜੀ। ਹਾਂਜੀ,
ਸੋ ਕੁੱਲ ਮਿਲਾ ਕੇ ਅਸੀਂ ਇਹ ਕਹਿੰਦੇ ਕਿ ਤੁਹਾਡੇ ਵਰਗੇ ਪਲੇਅਰ ਇਹ ਕਹਿ ਰਹੇ ਕਿ ਖੁੱਲ ਕੇ ਚੱਲੇਗਾ ਇਸ ਵਾਰੀ।
ਖੁੱਲ ਕੇ ਚੱਲੇਗਾ ਜੀ, ਚੱਲਿਆ ਵੀ ਹੈ। ਲਾਸਟ ਈਅਰ ਬਹੁਤ ਅੱਛਾ ਗਿਆ ਔਰ ਫਿਊਚਰ ਬਹੁਤ ਬ੍ਰਾਈਟ ਹੈ।
ਜੀ। ਅ, ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਐਗਜ਼ੀਬਿਸ਼ਨ ਦੀ? ਪਹਿਲਾਂ ਤਾਂ ਮੁਬਾਰਕਾਂ, ਤੁਸੀਂ ਬਹੁਤ ਵੱਡਾ ਇੱਕ ਅ, ਉਹ ਕਹਿੰਦੇ ਨਾ ਸਮੁੰਦਰ ਦੀ ਅ, ਜਿਹੜੀ ਲਹਿਰਾਂ ਦੇ ਅਗੇਂਸਟ ਜਾ ਕੇ ਤੁਸੀਂ ਇਸ ਵਾਰੀ ਲਗਾਇਆ, ਜੋ ਕਿਉਂਕਿ ਬਾਜ਼ਾਰ ਅ, ਬਹੁਤ ਜ਼ਿਆਦਾ ਡਿਪਰੈਸ਼ਨ 'ਚ ਔਰ ਤੁਸੀਂ ਉਸ ਤੋਂ ਵਧੀਆ ਵੱਧ ਚੜ ਕੇ ਲਾਇਆ ਸ਼ੋ।
ਭਾਈ ਸਾਹਿਬ, ਇਸ ਤਰ੍ਹਾਂ ਹੈਗਾ ਕਿ ਅ, ਜਦੋਂ ਥੋੜਾ ਜਿਹਾ ਕੋਈ ਚੀਜ਼ ਨਰਮੀ ਵਾਲੇ ਪਾਸੇ ਨੂੰ ਹੋਵੇ ਨਾ, ਉਦੋਂ ਆਪਣੇ ਆਪ ਨੂੰ ਐਨਾਲਾਈਜ਼ ਕਰਨ ਦਾ ਮੌਕਾ ਮਿਲਦਾ ਬੰਦੇ ਨੂੰ।
ਜੀ ਜੀ।
ਤੇ ਅਸੀਂ ਵੀ ਇਹ ਐਨਾਲਾਈਜ਼ ਕੀਤਾ ਕਿ ਅਗਰ ਅਸੀਂ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਕਿਤੇ ਜਾ ਕੇ ਟੱਕਰ ਦੇਣੀ ਹੈ, ਤਾਂ ਉਹਦੇ ਵਾਸਤੇ ਇੰਡਸਟਰੀ ਨੂੰ ਅਪਗ੍ਰੇਡ ਕਰਨਾ ਹੀ ਪੈਣਾ ਹੈ।
ਹੂੰ ਜੀ।
ਜੋ ਨੋਰਮਸ ਹੈਗੇ ਹੈ, ਜੋ ਕੁਆਲਿਟੀ ਹੈਗੀ ਹੈ, ਜੋ ਬਾਕੀ ਪੈਰਾਮੀਟਰ ਹੈਗੇ ਹੈ, ਜੇ ਅਸੀਂ ਉਹ ਇੰਡਸਟਰੀ ਦੇ ਪੈਰਾਮੀਟਰਸ ਦੇ ਨਾਲ ਮੈਚ ਨਹੀਂ ਕਰਾਂਗੇ, ਅਸੀਂ ਪਿਛੜ ਜਾਵਾਂਗੇ।
ਹੂੰ ਜੀ।
ਤੇ ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਵਾਸਤੇ ਆਪਣੇ ਆਪ ਨੂੰ ਅਪਗ੍ਰੇਡ ਕਰਨਾ ਔਰ ਮੈਨੂਫੈਕਚਰਰ ਨੂੰ ਐਜ਼ ਅ ਗਾਰਮੈਂਟ ਆਪਣੇ ਆਪ ਨੂੰ ਅਪਗ੍ਰੇਡ ਕਰਨਾ ਬਹੁਤ ਜ਼ਰੂਰੀ ਹੈ।
ਜੀ। ਸੋ ਅ, ਇਸ ਵਾਰੀ ਜਿਹੜੀ ਐਗਜ਼ੀਬਿਸ਼ਨ 'ਚ ਕਿੰਨੇ ਕੁ ਸਟਾਲਸ ਲੱਗੇ ਹੋਏ ਆ, ਕਿੱਦਾਂ ਦੀਆਂ ਮਸ਼ੀਨਰੀਜ਼?
ਅਠਾਰਾਂ ਡਿਫਰੈਂਟ ਕੰਟਰੀਜ਼ ਤੋਂ ਤਕਰੀਬਨ ਇੱਕ ਸੌ ਛਿਆਸੀ ਸਟਾਲ ਹੈਗੇ ਆ ਜੀ, ਔਰ ਉਹਦੇ ਚ ਹਰ ਤਰ੍ਹਾਂ ਦੀ ਡਿਫਰੈਂਟ ਡਿਫਰੈਂਟ ਮਸ਼ੀਨਰੀ ਵਿੱਚੇ ਡਾਈਂਗ, ਫਿਨਿਸ਼ਿੰਗ, ਨਿਟਿੰਗ, ਐਮਬ੍ਰੋਇਡਰੀ, ਹਰ ਚੀਜ਼ ਹੈਗੀ ਹੈ ਜੀ।
ਸੋ ਤੁਸੀਂ ਸਾਰੇ ਮਤਲਬ ਇਸ ਚੀਜ਼ ਲਈ ਸਸ਼ਕਤ ਹੋ ਕਿ ਇਸ ਸਾਲ ਮਸ਼ੀਨਰੀ ਜਿਹੜੀ ਹੈ ਕਮਬੈਕ ਕਰੇਗੀ?
ਇੱਕ ਸੌ ਇੱਕ ਪਰਸੈਂਟ ਜੀ। ਮਸ਼ੀਨਰੀ ਬਹੁਤ ਬ- ਤਰੀਕੇ ਨਾਲ, ਦੇਖੋ, ਇਹ ਇੰਡਸਟਰੀ ਵਾਸਤੇ ਚੋਇਸ ਨਹੀਂ ਹੈ, ਇਹ ਚੋਇਸ ਨਹੀਂ ਹੈਗੀ ਹੈ।
ਜੀ।
ਇਹ ਹੁਣ ਹਰ ਬੰਦੇ, ਜਿਸ ਬੰਦੇ ਨੇ ਅੱਗੋਂ ਆਪਣੇ ਆਪ ਨੂੰ ਅਪਗ੍ਰੇਡ ਨਹੀਂ ਕਰਨਾ, ਤਾਂ ਉਹ ਉਹ ਮੁਸ਼ਕਿਲ ਚ ਆਏਗਾ ਹੀ ਆਏਗਾ।
ਬਿਲਕੁਲ ਠੀਕ।
ਆਪਣੇ ਆਪ ਨੂੰ ਅਪਗ੍ਰੇਡ ਕਰਨ ਵਾਸਤੇ ਉਹਨੂੰ ਮਸ਼ੀਨਰੀ ਨਵੀਂ ਐਡ ਕਰਨੀ ਹੀ ਪੈਣੀ ਹੈ ਜੀ।
ਓਕੇ, ਔਰ ਮਾਸ ਪ੍ਰੋਡਕਸ਼ਨ ਤੇ ਜਾਣਾ ਹੀ ਪਏਗਾ।
ਬਿਲਕੁਲ ਜਾਣਾ ਪਏਗਾ ਸਰ ਆਪਣੇ।
ਜੀ, thank you, thank you sir.
Thank you.
Live ਤਸਵੀਰਾਂ ਇਸ ਵੇਲੇ ਦੀਆਂ ਦੇਖ ਰਹੇ ਹੋ ਤੁਸੀਂ ramana ਮਸ਼ੀਨਸ ਦੇ ਸਟਾਲ ਤੋਂ। ਅ, ਕਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਸਟਾਲਸ ਜਿਹੜੇ ਮਸ਼ੀਨਰੀ ਜਿਹੜੇ ਇੰਪੋਰਟਰ ਹੈ ਜਾਂ ਮਸ਼ੀਨਰੀ ਦੇ ਜਿਹੜੇ ਟਰੇਡਰਸ ਹੈ, ਉਹ ਖੁੱਲ ਕੇ ਇਸ ਟਾਈਮ ਜਿਹੜੇ ਹੈਗੇ ਆ ਗੱਲਬਾਤ ਕਰ ਰਹੇ ਆ, ਪੂਰਾ ਵਿਜ਼ਨ ਲੈ ਕੇ ਚੱਲ ਰਹੇ ਆ। ਫਿਊਚਰ ਉਹ ਕਹਿ ਰਹੇ ਆ ਕਿ ਇੱਕ ਵਾਰੀ ਫੇਰ ਮਸ਼ੀਨਰੀ ਨੂੰ ਕਮ ਬੈਕ ਕਰਨਾ ਪਏਗਾ ਔਰ ਮਸ਼ੀਨਰੀ ਸਾਨੂੰ ਇੱਥੇ ਦੇਖਣ ਨੂੰ ਮਿਲੇਗੀ। ਲਾਈਵ ਤਸਵੀਰਾਂ ਦੇ ਵਿੱਚ ਇਸ ਵੇਲੇ ਇੱਕ ਵਾਰੀ ਫੇਰ ਤੁਹਾਡੇ ਨਾਲ ramana ਗਰੁੱਪ ਦੇ ਸਟਾਲ ਤੋਂ, ਜੀ ਹਾਂ, ramana ਗਰੁੱਪ ਦੇ ਸਟਾਲ ਤੋਂ ਇੱਕ ਵਾਰੀ ਫੇਰ ਤੁਹਾਨੂੰ ਅਪਡੇਟ ਦਿੱਤਾ ਹੈ। ਸੋ ਫਿਲਹਾਲ।